ਅਸੀਂ ਐਸਪੀਐਸ ਡਿਸਟ੍ਰਿਕਟ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਇੱਥੇ ਸਾਈਕਲ ਰੈਲੀ ਕਰਵਾਈ ਹੈਗੀ। ਇਹਦੇ ਵਿੱਚ ਸਾਨੂੰ ਬੜਾ ਹੀ ਅੱਛਾ ਰਿਸਪਾਂਸ ਮਿਲਿਆ ਹੈ। ਅ, ਫਗਵਾੜੇ ਤੋਂ ਵੀ ਕਾਫੀ ਜਿਹੜੀ ਸਾਈਕਲ ਐਸੋਸੀਏਸ਼ਨ ਉਹ ਆਏ ਹੋਏ ਨੇ, ਅਨੰਦਪੁਰ ਸਾਹਿਬ ਤੋਂ ਆਏ ਹੋਏ ਨੇ। ਮੈਂ ਸ- ਦੇਖ ਰਿਹਾ ਸਾਰੇ ਹੀ ਬੱਚੇ ਵੀ, ਬਜ਼ੁਰਗ ਵੀ, ਜਵਾਨ ਵੀ, ਸਾਰਿਆਂ ਨੇ ਇਹਦੇ 'ਚ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਹੈਗਾ। ਤੇ ਇਹਦੇ ਦੁਆਰਾ ਅਸੀਂ ਇਹੀ ਅ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਅਵੇਅਰ ਕਰਨਾ ਚਾਹੁੰਦੇ ਹੈਗੇ ਕਿ ਜਿਹੜਾ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ ਤੇ ਹੈਲਥ ਵੱਲ ਜਿਹੜਾ ਹੈਗਾ ਉਹ ਧਿਆਨ ਰਹੇ ਲੋਕਾਂ ਦਾ। ਇਸੇ ਦੇ ਇਸੀ ਲੀਗ ਦੇ ਵਿੱਚ ਅਸੀਂ ਪਹਿਲਾਂ ਫੁੱਟਬਾਲ ਵੀ ਕਰਵਾਈ ਸੀਗੀ, ਕ੍ਰਿਕਟ ਵੀ ਕਰਵਾਈ ਸੀ, ਤਾਂ ਕਿ ਜਿਹੜਾ ਲੋਕੀ ਨਸ਼ਿਆਂ ਦੇ ਜਿਹੜੇ ਵੀ ਕੰਪਲਿਕੇਸ਼ਨਸ ਹੈਗੀਆਂ ਨੇ, ਇਹਨਾਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵੱਲ ਲੱਗਣ। ਇਹੀ ਸਾਡਾ ਮੈਸੇਜ ਹੈ।
ਲਗਾਤਾਰ ਮੁਹਿੰਮ ਚੱਲੂਗੀ ਸਰ ਕਿ ਲਾਸਟ ਫਸਟ ਟਾਈਮ ਚੱਲੇ?
ਅ, ਬਿਲਕੁਲ ਜੀ, ਅਸੀਂ ਜਿੱਦਾਂ ਮੈਂ ਅ, ਪਹਿਲਾਂ ਵੀ ਅਸੀਂ ਚਲਾਈ ਹੈਗੀ ਹੈ। ਜਿਹੜਾ ਇਹ ਅ, ਦੋ ਪਾਰਟਸ ਹੈਗਾ, ਇੱਕ ਐਨਫੋਰਸਮੈਂਟ ਪਾਰਟ ਹੈ ਜਿਹਦੇ ਵਿੱਚ ਅਸੀਂ ਬਹੁਤ ਸਾਰੇ ਪਰਚੇ ਵੀ ਰਜਿਸਟਰ ਕਰ ਰਹੇ ਹਾਂ, ਕਾਸੋ ਆਪਰੇਸ਼ਨ ਵੀ ਸਾਡੇ ਚੱਲ ਰਹੇ ਹੈਗੇ। ਦੂਜਾ ਹੈਗਾ ਅਵੇਅਰਨੈਸ ਪਾਰਟ। ਅਵੇਅਰਨੈਸ ਪਾਰਟ ਦੇ ਵਿੱਚ ਅਸੀਂ ਜਿਹੜੀ ਹੋਰ ਵੀ ਅੱਗੇ ਇੱਦਾਂ ਦੀਆਂ ਜਿਹੜੇ ਇਨੀਸ਼ੀਏਟਿਵ ਲੈਂਦੇ ਰਹਾਂਗੇ।
ਸਰ, ਵਾਤਾਵਰਨ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ ਹੈ?
ਅ, ਬਿਲਕੁਲ ਜੀ, ਅਸੀਂ ਇਸ ਦੇ ਨਾਲ ਨਾਲ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਚਾਹ ਰਹੇ ਹਾਂ ਕਿ ਲੋਕਾਂ ਨੂੰ ਵਾਤਾਵਰਣ ਪ੍ਰਤੀ ਵੀ ਜਾਗਰੂਕ ਕੀਤਾ ਜਾਵੇ। ਇਸੇ ਇਨੀਸ਼ੀਏਟਿਵ ਦੇ ਅੰਡਰ ਅਸੀਂ ਅੱਜ ਜਿਹੜੇ ਪੰਜ ਸੌ ਬੂਟੇ ਹੈਗੇ ਆ, ਉਹ ਸਾਰੇ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਉਹ ਜਾ ਕੇ ਆਪਣੇ ਘਰਾਂ ਦੇ ਵਿੱਚ ਉਹਨੂੰ ਪਲਾਂਟ ਕਰ ਸਕਣ।
ਸਰ, ਕਾਲਜ ਸਕੂਲ ਸ਼ੁਰੂ ਹੁੰਦੇ ਸਾਰ ਵੀ ਇਹ ਮੁਹਿੰਮ ਨੂੰ ਅੱਗੇ ਤੋਰਿਆ ਜਾਵੇਗਾ?
ਅ, ਬਿਲਕੁਲ ਜੀ, ਬਿਲਕੁਲ। ਇਹ ਸਾਡਾ ਜਿਹੜਾ ਹੁਣ ਇਨੀਸ਼ੀਏਟਿਵ ਹੈਗਾ, ਅਸੀਂ ਅੱਗੋਂ ਜਦੋਂ ਵੀ ਕਾਲਜ ਤੇ ਸਕੂਲ ਸਟਾਰਟ ਹੁੰਦੇ ਆ, ਉੱਥੇ ਜਾ ਕੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਅਸੀਂ ਖੁਦ ਜਾ ਕੇ ਵੀ ਉੱਥੇ ਜਿਹੜਾ ਬੱਚਿਆਂ ਨੂੰ ਇਹਦੇ ਪ੍ਰਤੀ ਜਾਗਰੂਕ ਕਰਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ।
ਕਿੰਨੇ ਕੁ ਬੱਚੇ ਕਿੰਨੇ ਕੁ ਬੱਚੇ ਭਾਗ ਭਾਗ ਲਿਆ ਜੀ ਪਾਰਟੀਸਪੇਟ?
ਅੱਜ ਜੀ ਅ, ਸਾਡੇ ਕੋਲ ਜਿਹੜਾ ਹੈਗਾ ਪੰਜ ਸੌ ਤੋਂ ਛੇ ਸੌ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੇ ਪਾਰਟਿਸਪੇਟ ਕੀਤਾ। ਸਾਨੂੰ ਬਹੁਤ ਹੀ ਅੱਛਾ ਰਿਸਪਾਂਸ ਮਿਲਿਆ, ਕਿਉਂਕਿ ਮੈਂ ਦੇਖ ਰਿਹਾ ਸੀ ਕਿ ਹੋਰ ਜਿਹੜੇ ਜ਼ਿਲ੍ਹਿਆਂ ਤੋਂ ਵੀ ਲੋਕਾਂ ਨੇ ਆ ਕੇ ਸਾਡੇ ਨਾਲ ਪਾਰਟਿਸਪੇਟ ਕੀਤਾ ਹੈ।
ਕੁਛ ਸੁਨੇਹਾ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਹੈਲਥ ਹੀ ਵੈਲਥ ਹੈਗੀ ਹੈ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਆਪਣਾ ਜਿਹੜਾ ਧਿਆਨ ਹੈ ਉਹ ਖੇਡਾਂ ਪ੍ਰਤੀ ਲਾਓ, ਪੜ੍ਹਾਈ ਪ੍ਰਤੀ ਲਾਓ।
ਜਿਹੜੇ ਸਰ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਕਿਤੇ ਨਾ ਕਿਤੇ ਵਹਿਮ ਤੇ ਡਰ ਦਾ ਮਾਹੌਲ ਬਣਿਆ ਹੋਇਆ। ਐਕਚੁਅਲੀ ਉਹ ਨਸ਼ਾ ਤਾਂ ਛੱਡਣਾ ਚਾਹੁੰਦੇ ਆ, ਕੀ ਅਪਰੋਚ ਪੁਲਿਸ ਤੱਕ ਕਰ ਸਕਦੇ ਆ?
ਬਿਲਕੁਲ ਜੀ, ਬਿਲਕੁਲ। ਜਿਹੜੇ ਨੌਜਵਾਨ ਇਹ ਨਸ਼ਾ ਕਰ ਰਹੇ ਹੈ ਬਟ ਉਹ ਨਸ਼ਾ ਛੱਡਣਾ ਚਾਹੁੰਦੇ ਹੈ, ਇਹਦੇ ਵਿੱਚੋਂ, ਇਸ ਬਿਮਾਰੀ ਚੋਂ ਬਾਹਰ ਆਉਣਾ ਚਾਹੁੰਦੇ ਹੈ, ਉਹਨਾਂ ਦੇ ਲਈ ਵੀ ਸਾਡਾ ਮੈਸੇਜ ਹੈ, ਅਸੀਂ ਉਹਨਾਂ ਨੂੰ ਪੂਰਾ ਜਿਹੜਾ ਹੈਗਾ ਹੈਲਪ ਕਰਾਂਗੇ। ਜਿਹੜਾ ਵੀ ਕੋਈ ਸਾਨੂੰ ਵੀ ਅਪਰੋਚ ਕਰ ਸਕਦਾ ਹੈ, ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਵਾਂਗੇ। ਕਿਸੇ ਨੂੰ ਹੋਰ ਦਵਾਈ ਦੀ ਲੋੜ ਹੈ, ਉਹਨਾਂ ਨੂੰ ਓਟ ਸੈਂਟਰ 'ਚ ਵੀ ਅਸੀਂ ਦਾਖਲ ਕਰਾਵਾਂਗੇ।
ਨਸ਼ਾ ਵੇਚਣ ਵਾਲਿਆਂ ਨੂੰ ਪੱਕੀ ਨੱਥ ਪਾਉਣ ਦੇ ਅਹਿਮ ਕੀ ਮੁੱਦੇ ਨੇ?
ਅਸੀਂ ਦੇਖੋ ਜੀ, ਇਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਹੈਗੇ ਆ, ਇਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈਗੀ ਹੈ ਕਿ ਜਿੱਦਾਂ ਅਸੀਂ ਪਹਿਲਾਂ ਵੀ ਬਹੁਤ ਸਖਤੀ ਕੀਤੀ ਹੈ ਤੇ ਇਹ ਸਾਰਾ ਕੰਮ ਛੱਡ ਦੇਣ, ਨਹੀਂ ਤਾਂ ਅ, ਇਹਨਾਂ ਦੇ ਉੱਤੇ ਅਸੀਂ ਪਰਚੇ ਵੀ ਦੇਵਾਂਗੇ ਤੇ ਇਹਨਾਂ ਨੂੰ ਜਿਹੜਾ ਹੈ ਅ, ਅੰਦਰ ਵੀ ਬੰਦ ਕਰਾਂਗੇ।
ਨਸ਼ਾ ਛੱਡੋ, ਪੰ- ਨਸ਼ਾ ਮੁਕਤ ਪੰਜਾਬ ਨੂੰ ਲੈ ਕੇ ਜੀ ਫਗਵਾੜਾ ਸਾਈਕਲਿੰਗ ਕਲੱਬ ਅੱਜ ਨਵਾਂ ਸ਼ਹਿਰ ਦੇ ਵਿੱਚ ਜੋ ਉਪਰਾਲਾ ਮਾਨਯੋਗ ਐਸਐਸਪੀ ਵੱਲੋਂ ਕੀਤਾ ਗਿਆ, ਨਵਾਂ ਸ਼ਹਿਰ ਵੱਲੋਂ ਕੀਤਾ ਗਿਆ, ਅੱਜ ਅਸੀਂ ਉਹਨਾਂ ਨੂੰ ਜੁਆਇਨ ਕੀਤਾ ਤੇ ਅਸੀਂ ਸਾਨੂੰ ਸਾਰਿਆਂ ਨੂੰ ਇਹ ਮੈਂ ਆਪਣੇ ਥਰੂ ਸੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਾ ਛੱਡੋ, ਕੋਹੜ ਵੱਢੋ, ਖੂਨਦਾਨ ਮਹਾਦਾਨ। ਇੱਦਾਂ ਹੀ ਇਹ ਉਪਰਾਲੇ ਪੰਜਾਬ ਪੁਲਿਸ ਨੂੰ ਹਰ ਆਪਣੀ ਸਟੇਟ ਦੇ ਵਿੱਚ, ਹਰ ਆਪਣੇ ਜ਼ਿਲ੍ਹੇ ਦੇ ਵਿੱਚ ਕਰਨੇ ਚਾਹੀਦੇ ਆ। ਸੋ ਇਹ ਬਹੁਤ ਵਧੀਆ ਉਪਰਾਲਾ ਸੀ ਇਹਨਾਂ ਦਾ। ਸੋ ਅਸੀਂ ਇਸ ਚੀਜ਼ ਨੂੰ ਲੈ ਕੇ ਇਹਨਾਂ ਦਾ ਬਹੁਤ ਬਹੁਤ thanks ਕਰਦੇ ਕਿ ਫਗਵਾੜਾ ਸਾਈਕਲਿੰਗ ਕਲੱਬ ਨੂੰ ਇਹਨਾਂ ਨੇ ਇੱਥੇ ਬੁਲਾਇਆ, ਸਾਨੂੰ ਆਇਆਂ ਨੂੰ ਸਾਨੂੰ ਮਾਨ ਸਤਿਕਾਰ ਦਿੱਤਾ। ਬਹੁਤ ਬਹੁਤ ਧੰਨਵਾਦ।
ਅੱਜ ਦੀ ਜਿਹੜੀ ਇਹ ਸਾਈਕਲ ਰੈਲੀ ਸੀ, ਇਹਦੇ ਵਿੱਚ ਜਿਹੜਾ ਆਪਾਂ ਇੱਕ ਸੰਦੇਸ਼ ਦਿੱਤਾ ਹੈ ਕਿ ਨਸ਼ਿਆਂ ਦੇ ਖਿਲਾਫ, ਨਸ਼ੇ ਜ਼ਿੰਦਗੀ 'ਚ ਕਦੇ ਵੀ ਨਹੀਂ ਕਰਨੇ ਔਰ ਨਸ਼ਿਆਂ ਨੂੰ ਆਪਾਂ ਆਪਣੇ ਸਮਾਜ ਨੂੰ ਨਸ਼ਿਆਂ ਤੋਂ ਦੂਰ ਕਰਕੇ ਇੱਕ ਸੋਹਣਾ ਪੰਜਾਬ, ਸੁਰੱਖਿਅਤ ਪੰਜਾਬ ਸਿਰਜਾਂਗੇ। ਮੈਂ ਸਮਝਦਾ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਨੇ ਜੋ ਇੱਕ ਵੱਡਾ ਉਪਰਾਲਾ ਕਰਕੇ ਜਿੰਨੇ ਵੀ ਇਸ ਸ਼ਹਿਰ ਦੇ ਨੌਜਵਾਨ ਨੇ, ਹੋਰ ਮੋਹਤਬਰ ਵਿਅਕਤੀ ਨੇ, ਉਹਨਾਂ ਨੂੰ ਇੱਕ ਸਾਈਕਲ ਰੈਲੀ ਦੇ ਥੱਲੇ ਇਕੱਠਾ ਕਰਕੇ ਇੱਕ ਪੂਰੇ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ, ਆਲ ਓਵਰ ਪੰਜਾਬ ਵਿੱਚ ਇੱਕ ਮੈਸੇਜ ਦਿੱਤਾ ਹੈ ਕਿ ਨਸ਼ਿਆਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ ਔਰ ਨਸ਼ੇ ਆਪਾਂ ਜੜੋਂ ਖਤਮ ਕਰਕੇ ਇੱਕ ਸੋਹਣਾ ਪੰਜਾਬ, ਸੁਰੱਖਿਅਤ ਪੰਜਾਬ ਸਿਰਜਾਂਗੇ।
ਅੱਜ ਅੱਜ ਕੀ ਕਰਵਾਇਆ ਗਿਆ ਸਰ?
ਅੱਜ ਸਾਈਕਲ ਰੈਲੀ ਕਰਵਾਈ ਗਈ ਹੈ, ਜਿਹੜੀ ਕਿ ਆਈਟੀਆਈ ਤੋਂ ਚੱਲ ਕੇ ਹੋਏ ਸ਼ਹਿਰ ਦੇ ਵੱਖ-ਵੱਖ ਚੌਕਾਂ ਤੋਂ ਵਿੱਚ ਹੁੰਦੇ ਵਾਪਸ ਆ ਕੇ ਆਈਟੀਆਈ ਤੇ ਸਮਾਪਤ ਹੋਈ ਹੈ। ਔਰ ਇਹਦੇ ਵਿੱਚ ਇੱਕ ਦੇਖਣ ਵਾਲੀ ਚੀਜ਼ ਇਹ ਸੀ ਕਿ ਜਿੰਨੇ ਵੀ ਵਿਅਕਤੀ ਇਸ ਵਿੱਚ ਹਿੱਸਾ ਲੈ ਰਹੇ ਸੀਗੇ, ਸਾਰੇ ਇਸ ਦਾ ਜ਼ਿਕਰ ਕਰ ਰਹੇ ਸੀ ਕਿ ਇਹੋ ਜਿਹੀਆਂ ਰੈਲੀਆਂ ਹੋਣੀਆਂ ਚਾਹੀਦੀਆਂ ਔਰ ਲੋਕਾਂ ਨੂੰ ਇਹ ਮੈਸੇਜ ਜਾਣਾ ਚਾਹੀਦਾ ਕਿ ਆਪਾਂ ਨਸ਼ਿਆਂ ਦੇ ਖਿਲਾਫ ਇੱਕ ਜੰਗ ਜਾਰੀ ਰੱਖੀਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।